ਜਿੰਨਾ ਚਿਰ ਮੈਂ ਹੈਗਾ ਨਾ, ਮੈਂ ਆਪਣੀ ਜ਼ਿੰਦਗੀ ਜੀਣੀ ਆ। ਬਾਕੀ ਤਾਂ ਲੋਕਾਂ ਦੀ ਗੱਲ ਕਰਨ ਡਈ ਆ, ਮੈਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ ਆ, ਜੋ ਮਰਜ਼ੀ ਕਰਦੇ ਰਹਿਣ ਉਹ।
ਆਹੋ, ਤੁਹਾਨੂੰ ਪਰਵਾਹ ਕਰਨ ਦੀ ਲੋੜ ਵੀ ਕੀ ਆ? ਬੇਇੱਜ਼ਤੀ ਤੇ ਮੇਰੀ ਹੋਣ ਡਈ ਆ।
ਮੈਂ ਤੇ ਮਸਾਂ ਨਾ ਸੱਤ ਕੀ ਕੀਤੀਆਂ ਵਾ, ਕਿਉਂਕਿ ਡੈਡੀ ਜੀ ਸਾਨੂੰ ਨਾ ਪੜ੍ਹਨ ਨਹੀਂ ਦਿੰਦੇ। ਸਾਨੂੰ ਸ਼ੌਂਕ ਤੇ ਬੜਾ ਸੀ ਕਿ ਚੱਲ ਆਪਾਂ ਵੀ ਪੜ੍ਹ ਲਿਖ ਕੇ ਨਾ ਕੁਝ ਬਣੀਏ, ਪਰ ਸਾਡੀਆਂ ਸਾਰੀਆਂ ਚਾਰ ਰੀਝਾਂ ਨਾ ਵਿੱਚੇ ਹੀ ਰਹਿ ਗਈਆਂ।
ਤਾਂ ਉੱਠੋ ਹਾਂ, ਸੁੱਤੇ ਹੀ ਰਹਿਣਾ ਵਾ? ਉੱਠ ਕੇ ਰੋਟੀ ਪਾਣੀ ਵੀ ਖਾ ਲਓ।
ਰਮਨ, ਕਿਤੇ ਸੌਣ ਵੀ ਦਿਆ ਕਰ, ਆਣ ਕੇ ਸਰਾਣੇ ਖਲੋ ਗਈਆਂ ਤੂੰ।
ਘਰ ਦਾ ਵੀ ਕੋਈ ਕੰਮ ਧੰਦਾ ਵੇਖੀਦਾ ਹੁੰਦਾ ਵਾ ਕਿ ਲਾਹਣ ਪੀ ਕੇ ਤੇ ਸੁੱਤੇ ਹੀ ਰਹਿਣਾ ਹੁੰਦਾ?
ਘਰ ਨੂੰ ਕੀ ਅੱਗ ਲੱਗੀ ਆ?
ਅੱਗ ਕੀ ਲੱਗਣੀ ਆ? ਕੋਈ ਅਕਲ ਨੂੰ ਹੱਥ ਮਾਰੋ, ਬੋਲਣ ਕਿੱਦਾਂ ਡਏ ਜੇ।
ਤੇ ਕਿੱਦਾਂ ਬੋਲਾਂ?
ਹੁਣ ਨਾ ਜਵਾਈਆਂ ਭਾਈਆਂ ਵਾਲੇ ਜੇ, ਅਕਲ ਨਾਲ ਬੋਲਿਆ ਕਰੋ।
ਕਿਹੜੇ ਜਵਾਈਆਂ ਦੀ ਤੂੰ ਗੱਲ ਕਰਨ ਡਈ ਆ? ਮੇਰਾ ਕੋਈ ਜਵਾਈ ਜਵਾਈ ਨਹੀਂ ਆ। ਸੁਣ ਗਈ ਨਾ ਮੇਰੀ ਗੱਲ? ਅੱਗੇ ਦੋ ਘਰੋਂ ਕੱਢੀਆਂ ਨਾ, ਮੈਂ ਤੈਨੂੰ ਵੀ ਘਰੋਂ ਕੱਢ ਦਾਂ, ਤੈਨੂੰ ਮੈਂ ਦੱਸਦਾ।
ਮੈਂ ਕਿਹੜੇ ਖੂਹ 'ਚ ਪੈਣਾ ਵਾ? ਮੈਂ ਤਾਂ ਹੁਣ ਇੱਥੇ ਹੀ ਮਰੂੰਗੀ, ਮੈਂ ਨੀ ਕਿਸੇ ਪਾਸੇ ਜਾਂਦੀ।
ਤੇਰਾ ਪੇਕਾ ਘਰ ਹੈਗਾ।
ਤੇ ਪੇਕੇ ਭਰਜਾਈਆਂ ਆਈਆਂ ਵਾ।
ਤੇ ਫੇਰ ਕੀ ਆ?
ਤੇ ਨਾਲੇ ਮੇਰਾ ਘਰ ਬਾਹਰ ਵਾ, ਮੈਂ ਘਰ ਛੱਡ ਕੇ ਕਿਉਂ ਜਾਵਾਂ ਪੇਕੇ?
ਉਹ ਜਾ ਚੱਲ ਜਾ ਦਸ ਦਿਨ, ਕਿਤੇ ਮੈਂ ਵੀ ਪੀ ਲੂੰਗਾ।
ਅਕਲ ਦੀ ਗੱਲ ਕਰੋ। ਤੁਹਾਡੇ ਨਾਲ ਗੱਲ ਮੈਂ ਇਹ ਕਰਨੀ ਸੀ, ਜਿਹੜੇ ਕਿ ਬਾਹਰ ਨਿਕਲਦੀ ਆ ਨਾ, ਲੋਕੀ ਮੂੰਹ ਜੋੜ ਜੋੜ ਕੇ ਗੱਲਾਂ ਕਰਦੇ ਆ ਵੀ ਕੁੜੀਆਂ ਦਾ ਵਿਆਹ ਸੀਗਾ ਤੇ ਪਿਓ ਤੇ ਗਿਆ ਹੀ ਨਹੀਂ। ਪਰ ਤੁਹਾਨੂੰ ਕਿਸੇ ਨੇ ਕੀ ਕਹਿਣਾ ਵਾ? ਸ਼ਰਮ ਤੇ ਮੈਨੂੰ ਮਾਰਦੀ ਆ। ਮੈਂ ਜਾਣਾ ਹੁੰਦਾ ਲਾਗੇ ਛਾਗੇ ਕਿਸੇ ਦੇ ਘਰ ਕੋਈ ਚੀਜ਼ ਲੈਣੀ। ਤੁਹਾਡੇ ਵਾਲੀ ਤੇ ਉਹੀ ਹੱਦ ਹੋਈ ਆ। ਹੁਣ ਹੀ ਹੋਸ਼ ਵਿੱਚ ਆਓ, ਲੀੜਾ ਕੱਪੜਾ ਸ਼ਹਿਰੋਂ ਲੈ ਆਈਏ, ਕੁੜੀਆਂ ਨੂੰ ਲੈਣ ਜਾਣਾ ਕਿਸੇ ਦਿਨ।
ਤੂੰ ਜਾਣਾ ਹੋਊਗਾ ਤੇ ਚੱਲ ਜੀ, ਮੈਂ ਤੇ ਜਾਣਾ ਨਹੀਂ। ਤੈਨੂੰ ਮੈਂ ਉਦਣ ਵੀ ਦੱਸਿਆ ਸੀ ਨਾ, ਮੇਰੇ ਵਾਸਤੇ ਕੁੜੀਆਂ ਮਰ ਗਈਆਂ ਵਾ। ਤੂੰ ਫੇਰ ਉਹ ਗੱਲਾਂ ਕਰੀ ਜਾਨੀ ਆ। ਨਾਲੇ ਮੈਂ ਆਪਣੀ ਜ਼ਿੰਦਗੀ ਜੀਣੀ ਆ। ਜਿੰਨਾ ਚਿਰ ਮੈਂ ਹੈਗਾ ਨਾ, ਮੈਂ ਆਪਣੀ ਜ਼ਿੰਦਗੀ ਜੀਣੀ ਆ। ਬਾਕੀ ਤਾਂ ਲੋਕਾਂ ਦੀ ਗੱਲ ਕਰਨ ਡਈ ਆ, ਮੈਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ ਆ, ਜੋ ਮਰਜ਼ੀ ਕਰਦੇ ਰਹਿਣ ਉਹ।
ਆਹੋ, ਤੁਹਾਨੂੰ ਪਰਵਾਹ ਕਰਨ ਦੀ ਲੋੜ ਵੀ ਕੀ ਆ? ਬੇਇੱਜ਼ਤੀ ਤੇ ਮੇਰੀ ਹੋਣ ਡਈ ਆ। ਉੱਥੇ ਮੈਂ ਇਕੱਲੀ ਗਈ ਤਾਂ ਅਗਲੇ ਕੀ ਕਹਿਣਗੇ ਵੀ ਪਿਓ ਨੀ ਨਾਲ ਆਇਆ।
ਤੂੰ ਕਹਦੀ ਠੀਕ ਨਹੀਂ ਆ।
ਜੇ ਪਿਓ ਨਾ ਜਾਊਗਾ ਤੇ ਚਾਚਾ ਤਾਇਆ ਕੋਈ ਨਾਲ ਤੁਰਦਾ ਵਾ? ਸ਼ਰੀਕੇ ਦਾ ਸਾਕ ਵਾ, ਅਗਲੇ ਸੌ ਸੌ ਗੱਲ ਕਰਦੇ ਹੁੰਦੇ ਆ।
ਜਿੱਦਾਂ ਤੂੰ ਵਿਆਹੀਆਂ ਸੀ ਨਾ, ਇਦਾਂ ਹੀ ਉਹਨਾਂ ਨੂੰ ਚੱਲ ਜਾ ਲੈਣ।
ਤੇ ਕੋਈ ਗੱਲ ਨਹੀਂ, ਫਿਰ ਚਲ ਜੂੰਗੀ, ਮੈਨੂੰ ਤਾਂ ਜਾਣਾ ਹੀ ਪੈਣਾ ਵਾ, ਮੇਰੀਆਂ ਤਾਂ ਧੀਆਂ ਵਾ। ਤੁਸੀਂ ਤਾਂ ਗੱਲ ਹੀ ਮੁਕਾਤੀ ਵੀ ਮੇਰੀਆਂ ਕੁਛ ਲੱਗਦੀਆਂ ਹੀ ਨਹੀਂ ਗੀਆਂ, ਮੇਰੇ ਭਾ ਦੀਆਂ ਮਰ ਗਈਆਂ ਵਾ। ਮੈਂ ਤਾਂ ਫਿਰ ਜਾਣਾ ਹੀ ਆ, ਸੜ ਗਈ ਮੇਰੀ ਕਿਸਮਤ।
ਆ ਲੱਛਣ ਜੇ ਨਾ ਕਰ, ਉਹ ਡੈਬੀ ਆ ਟੱਛਣ ਕਰਨ।
ਦੱਸਣ ਕਾਹਦੇ ਆ, ਆਪਣੀ ਕਿਸਮਤ ਨੂੰ ਕੋਸਣ ਡਈ ਆ।
ਮੇਰੀ ਗੱਲ ਸੁਣ, ਉਦਣ ਤੇਰੇ ਭੈਣ ਭਰਾ ਗਾੜੀ ਗਾੜੀ ਹੋ ਕੇ ਉੱਥੇ ਤੁਰੇ ਫਿਰਦੇ ਸੀ, ਜਾ ਲੈ ਜਾ ਉਹਨਾਂ ਨੂੰ।
ਮੈਂ ਨਹੀਂ ਜਾਣਾ।
ਕੋਈ ਗੱਲ ਨਹੀਂ, ਜੇ ਉਹਨਾਂ ਨੂੰ ਕਿਹਾ ਨਾ ਤੇ ਨਾਲ ਜਾਣਗੇ, ਐਡੀ ਗੱਲ ਨੀ ਗੀ ਵੀ ਮੇਰੇ ਨਾਲ ਤੁਰਨਗੇ ਨਾ। ਮੈਨੂੰ ਇੰਨਾ ਕੁ ਆਪਣੇ ਭੈਣ ਭਰਾਵਾਂ ਦਾ ਮਾਣ ਹੈਗਾ ਵਾ।
ਜੇ ਤੈਨੂੰ ਮਾਣ ਹੈਗਾ ਤੇ ਤਾਂ ਰੋਣ ਡਈ ਮੇਰੇ ਸਰਾਣੇ ਬਹਿ ਕੇ।
ਆਹ ਜੋੜੇ ਹੱਥ, ਕਦੀ ਕਿਸੇ ਦੀ ਗੱਲ ਸੁਣਿਆ ਹੀ ਨਾ ਕਰੋ, ਆਪਣੀਆਂ ਹੀ ਮਨ ਮਰਜ਼ੀਆਂ ਕਰੋ। ਕੱਲ ਨੂੰ ਨਾ ਇਹਨਾਂ ਧੀਆਂ ਪੁੱਤਾਂ ਦੀ ਲੋੜ ਪੈਣੀ ਆ, ਇਹ ਗੱਲ ਮੇਰੀ ਯਾਦ ਰੱਖ ਲਿਓ।
ਮੈਨੂੰ ਨਹੀਂ ਕਿਸੇ ਦੀ ਲੋੜ, ਮੈਨੂੰ ਤੇਰੀ ਵੀ ਲੋੜ ਨਹੀਂ ਆ। ਆਣ ਕੇ ਸਰਾਣੇ ਬੁਸ਼ਕਣ ਲੱਗ ਪੈਂਦੀ ਆ। ਹੋਇਆ ਕਿਤੇ ਗੱਲ ਕਰੀ ਲਈ, ਧੀਆਂ ਵਾਂ ਧੀਆਂ ਵਾਂ, ਇੱਕ ਵਾਰੀ ਕਹਿਤਾ ਮੇਰੇ ਹੱਥੇ ਮਰ ਗਈਆਂ ਵਾਂ, ਫੇਰ ਆਣ ਕੇ ਡਹਿ ਪੈਂਦੀ ਸਰਾਣੇ।
ਰੁਪਿੰਦਰ,
ਹਾਂਜੀ ਦੀਦੀ।
ਹੋ ਗਈ ਹੈ ਤਿਆਰ?
ਹਾਂਜੀ, ਹੋ ਗਈ ਆ।
ਚੱਲ ਤਿਆਰ ਤੇ ਹੋ ਗਈ ਆ ਨਾ, ਮੈਂ ਤੈਨੂੰ ਕੁਝ ਸਮਝਾਉਣਾ ਸੀ, ਇੱਥੇ ਬਹਿ ਮੇਰੇ ਲਾਗੇ।
ਕੀ ਸਮਝਾਉਣਾ ਦੀਦੀ?
ਮੇਰੀ ਸੁਣ ਗੱਲ ਰੁਪਿੰਦਰ, ਇਹ ਗੱਲ ਦਾ ਤੈਨੂੰ ਵੀ ਪਤਾ ਵਾ ਨਾ ਕਿ ਨਾ ਸਾਡੇ ਸੱਸ ਸਹੁਰਾ ਹੈਗੇ ਆ ਤੇ ਡੈਡੀ ਵੀ ਸਾਡੇ ਨਾਲ ਕਿੱਦਾਂ ਕਰਦੇ ਹੁੰਦੇ ਸੀ, ਤੇ ਇਹ ਆ ਕਿ ਸਾਨੂੰ ਟੱਬਰ ਚੰਗਾ ਮਿਲਿਆ ਵਾ। ਮੇਰੀ ਭੈਣ ਬਣ ਕੇ ਨਾ ਹੁਣ ਇਹ ਆਪਣਾ ਘਰ ਵਾ, ਆਪਣਾ ਘਰ ਸਮਝਣਾ, ਠੀਕ ਆ ਨਾ? ਆਪਾਂ ਹੀ ਸੰਭਾਲਣਾ ਵਾ, ਹੋਰ ਕਿਹਨੇ ਸੰਭਾਲਣਾ ਵਾ? ਤੇ ਭੂਆ ਨੂੰ ਕੋਈ ਲਾਂਭਾ ਨਹੀਂ ਜਾਣਾ ਚਾਹੀਦਾ।
ਦੀਦੀ ਕੋਈ ਗੱਲ ਨਹੀਂ ਆ, ਜਿੱਦਾਂ ਤੁਸੀਂ ਕਹਿੰਦੇ ਆ ਨਾ ਮੈਂ ਉਦਾਂ ਹੀ ਕਰੂੰਗੀ। ਮੈਨੂੰ ਪਤਾ ਵਾ ਕਿ ਤੁਸੀਂ ਵੱਡੀ ਭੈਣ ਆ ਮੇਰੀ, ਤੁਸੀਂ ਮੈਨੂੰ ਸਮਝਾਉਣਾ ਵਾ। ਜੇ ਮੇਰੇ ਕੋਲ ਮਾੜੀ ਮੋਟੀ ਗਲਤੀ ਵੀ ਹੋ ਜਾਂਦੀ ਹੁੰਦੀ ਆ ਨਾ ਤੇ ਤੁਸੀਂ ਮੈਨੂੰ ਦੱਸ ਦਿਆ ਕਰੋ, ਠੀਕ ਆ ਨਾ?
ਚਲੋ ਕੰਮਕਾਰ ਵੱਲੋਂ ਤੇ ਤੈਨੂੰ ਨਹੀਂ ਮੈਂ ਕਹਿੰਦੀ, ਕੋਈ ਗੱਲ ਨਹੀਂ, ਕੰਮ ਤੇ ਮੈਂ ਆਪੇ ਕਰ ਲਿਆ ਕਰਨਾ ਵਾ। ਬਸ ਨਾ ਜਦੋਂ ਕੋਈ ਵੀ ਗੱਲ ਕਹਿੰਦੇ ਹੁੰਦੇ ਨਾ, ਉਹ ਗੱਲ ਦਾ ਗੁੱਸਾ ਨਾ ਕਰੀ, ਠੀਕ ਆ ਨਾ?
ਨਹੀਂ ਨਹੀਂ ਦੀਦੀ, ਗੁੱਸਾ ਕਾਹਦਾ ਕਰਨਾ ਵਾ। ਇਹ ਆ ਵੀ ਚੱਲ ਜੇ ਸੱਸ ਮਾਂ ਹੁੰਦੀ ਨਾ, ਚੱਲ ਜਿੱਦਾਂ ਸਾਨੂੰ ਪਿੰਡ ਮੰਮੀ ਸਮਝਾਉਂਦੇ ਆ, ਇਦਾਂ ਇਹ ਵੀ ਸਾਨੂੰ ਦੱਸ ਦਿਆ ਕਰਦੇ ਵੀ ਇੱਥੇ ਆਹ ਕੰਮ ਇਦਾਂ ਨਹੀਂ ਕਰਨਾ, ਉਦਾਂ ਕਰਨਾ ਵਾ। ਤੇ ਹੁਣ ਸੱਸ ਵੀ ਹੈ ਨਹੀਂ ਆ, ਮੈਨੂੰ ਸੱਚੀ ਮਨ 'ਚ ਬੜਾ ਹੋਰ ਤਰ੍ਹਾਂ ਹੋਣ ਡਿਆ ਉਦਾਂ। ਮੈਨੂੰ ਬੜਾ ਚਾਅ ਸੀ ਕਿ ਮੇਰੀ ਸੱਸ ਹੁੰਦੀ ਕਿੰਨਾ ਵਧੀਆ ਲੱਗਿਆ ਕਰਨਾ ਸੀ ਨਾ।
ਚੱਲ ਕੋਈ ਗੱਲ ਨਹੀਂ ਰੁਪਿੰਦਰ, ਜੋ ਸਾਡੇ ਕਰਮਾਂ 'ਚ ਸੀ, ਸਾਨੂੰ ਉਹੀ ਮਿਲਣਾ ਸੀ। ਚੱਲ ਮੇਰੀ ਭੈਣ, ਹੁਣ ਨਾ ਕੰਮ ਕਾਰ ਕਰ ਲਈਏ ਆਪਣਾ ਜਿਹੜਾ ਕਰਨ ਵਾਲਾ, ਠੀਕ ਆ ਨਾ?
ਆਹੋ ਇਦਾਂ ਕਰਨੀ ਆ, ਮੈਂ ਚਾਹ ਬਣਾਉਣੀ ਪਹਿਲਾਂ, ਉਹ ਪੀਨੇ ਆ।
ਹੁਣ ਤੈਨੂੰ ਵੀ ਪਤਾ ਵਾ ਭਾਜੀ ਦਾ ਸੁਭਾਅ ਵੀ ਕਿੰਨਾ ਚੰਗਾ ਵਾ ਤੇ ਇਹਨਾਂ ਦਾ ਸੁਭਾਅ ਵੀ ਕਿੰਨਾ ਚੰਗਾ ਵਾ।
ਹਾਂਜੀ।
ਜਿੱਦਾਂ ਉਹ ਰਲ ਮਿਲ ਕੇ ਰਹਿੰਦੇ ਆ ਨਾ, ਆਪਾਂ ਵੀ ਉਦਾਂ ਹੀ ਰਹਿਣਾ ਵਾ, ਠੀਕ ਆ ਨਾ?
ਉਦਾਂ ਦੀਦੀ ਇੱਕ ਗੱਲ ਵਾ ਵੀ ਦੋਵਾਂ ਭਰਾਵਾਂ ਦਾ ਨਾ ਪਿਆਰ ਬੜਾ ਵਾ ਉਦਾਂ, ਕਿੱਦਾਂ ਆਪਸ ਵਿੱਚ ਨਾ ਐ ਘੁਲ ਮਿਲ ਕੇ ਰਹਿੰਦੇ ਆ, ਕਿੱਦਾਂ ਵਿਚਾਰੇ ਆਪਣਾ ਟਾਈਮ ਕੱਢਦੇ ਹੋਣਗੇ ਪਹਿਲਾਂ। ਪੁੱਛਾਂਗੇ, ਗੱਲ ਤੇ ਕੋਈ ਕੀਤੀ ਨਹੀਂ ਇਹਨਾਂ ਦੇ ਨਾਲ ਆਪਾਂ।
ਵੇਖ ਲੈ ਰੁਪਿੰਦਰ, ਜਿਹੜਾ ਵੀ ਕੋਈ ਕੰਮ ਕਰਦੇ ਆ ਨਾ, ਦੋਵੇਂ ਇੱਕ ਦੂਜੇ ਦੀ ਸਲਾਹ ਨਾਲ ਹੀ ਕਰਦੇ ਆ ਤੇ ਆਪਾਂ ਵੀ ਉਦਾਂ ਹੀ ਕਰਿਆ ਕਰਨਾ ਵਾ। ਇਸੇ ਕਰਕੇ ਮੈਂ ਤੈਨੂੰ ਸਮਝਾਉਣ ਆਈ ਸੀ ਕਿ ਚੱਲ ਮੈਂ ਵੱਡੀ ਆ, ਤੈਨੂੰ ਮੈਂ ਹੀ ਸਮਝਾਉਣਾ, ਹੋਰ ਕਿਹਨੇ ਸਮਝਾਉਣਾ ਵਾ? ਰੁਪਿੰਦਰ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਭਾਵੇਂ ਆਪਣੀ ਭੂਆ ਵਾ, ਪਰ ਤੂੰ ਨਾ ਥੋੜੀ ਚੁਕੰਨੀ ਰਹਿਣਾ ਵਾ। ਮੈਂ ਨਾ ਵਿਆਹ ਤੇ ਵੇਖਿਆ ਸੀ ਭੂਆ ਨੂੰ, ਚਲਾਕੀਆਂ ਜਿਹੀਆਂ ਬੜੀਆਂ ਮਾਰਦੇ ਸੀ।
ਅੱਛਾ।
ਤੇ ਜਿੱਦਾਂ ਮੈਂ ਕਹਿੰਨੀ ਆ ਨਾ, ਤੂੰ ਉਦਾਂ ਹੀ ਕਰਨਾ ਵਾ, ਭੂਆ ਦੀ ਨਹੀਂ ਗੱਲ ਮੰਨਣੀ ਹੈਗੀ, ਠੀਕ ਆ?
ਮੈਨੂੰ ਗੱਲ ਤੇ ਦੱਸ ਮੈਨੂੰ ਗੱਲ ਕੀ, ਮੈਨੂੰ ਤਾਂ ਪਤਾ ਹੀ ਨਹੀਂ ਕੁਛ।
ਉਹ ਕੋਈ ਗੱਲ ਨਹੀਂ, ਤੈਨੂੰ ਮੈਂ ਗੱਲ ਵੀ ਦੱਸ ਦੂੰਗੀ। ਜਿਹੜੀ ਗੱਲ ਮੈਂ ਤੈਨੂੰ ਸਮਝਾਈ ਆ ਨਾ, ਉਹ ਤੇ ਗੌਰ ਕਰੀ ਤੇ ਜਿੱਦਾਂ ਮੈਂ ਕਹੂੰਗੀ ਨਾ, ਤੂੰ ਉਦਾਂ ਹੀ ਕਰਨਾ ਵਾ।
ਕਿਸੇ ਦੀ ਗੱਲ ਵਿੱਚ ਨਹੀਂ ਆਉਣਾ, ਠੀਕ ਆ ਨਾ?
ਕੋਈ ਗੱਲ ਨਹੀਂ ਦੀਦੀ, ਮੈਂ ਕਿਹਾ ਤਾਂ ਹੈਗਾ ਵਾ, ਤੁਸੀਂ ਜਿੱਦਾਂ ਕਹੋਗੇ ਮੈਂ ਉਦਾਂ ਕਰੂੰਗੀ। ਤੇ ਬਾਕੀ ਗੱਲ ਦੱਸ ਦੋ ਹਾਂ, ਕਿਹੜੀ ਗੱਲ ਵਾ?
ਉਹ ਕੋਈ ਗੱਲ ਨਹੀਂ, ਤੂੰ ਟੈਨਸ਼ਨ ਕਿਉਂ ਲੈਣ ਡਈ ਆ? ਮੌਕਾ ਆ ਲੈਣ ਦੇ, ਫਿਰ ਮੈਂ ਸਾਰੀ ਗੱਲ ਦੱਸੂੰਗੀ ਤੈਨੂੰ। ਬਣਾ ਲਾ ਚਾਹ।
ਠੀਕ ਆ। ਕਿਹੜੀ ਗੱਲ ਹੋਊਗੀ, ਮੈਨੂੰ ਸਮਝ ਜੇ ਨਹੀਂ ਲੱਗਣ ਦੀ। ਚਾਹੇ ਤੇ ਦੀਦੀ ਗੱਲ ਦੱਸ ਦਿੰਦੇ। ਆਪਣੀ ਤੇ ਭੂਆ ਹੈ ਹੀ ਬੜੀ ਚੰਗੀ ਆ, ਨਾਲੇ ਇੰਨਾ ਵਿਚਾਰੀ ਸਾਡੇ ਨਾਲ ਕਰਦੀ ਆ, ਫਿਰ ਕਿਹੜੀ ਗੱਲ ਹੋਊਗੀ? ਚੱਲ ਕੋਈ ਨਹੀਂ, ਆਪੇ ਦੱਸ ਦੇਣਗੇ। ਚਾਹ ਤੇ ਬਣਾਵਾਂ।
ਰੁਪਿੰਦਰ, ਹੈਗੀ ਤੇ ਭਾਵੇਂ ਤੂੰ ਮੇਰੀ ਭੈਣ ਹੀ ਆ, ਵੱਡੀ ਤੇ ਮੈਂ ਹੀ ਆ ਨਾ ਇਸ ਘਰ 'ਚ। ਕੋਈ ਗੱਲ ਨਹੀਂ, ਤੇਰੀ ਤੇ ਨਹੀਂ ਮੈਂ ਚੱਲਣ ਦੇਣੀ ਇੱਥੇ। ਜਿੱਦਾਂ ਮੈਂ ਕਹੂੰਗੀ ਨਾ ਤੈਨੂੰ, ਉਦਾਂ ਹੀ ਕਰਨਾ ਪੈਣਾ ਵਾ।
ਆਪਣੀ ਵੀ ਚਾਹ ਲੈ ਆਉਣੀ ਸੀ।
ਮੇਰਾ ਜੀ ਨਹੀਂ ਕਰਨ ਡਿਆ ਚਾਹ ਨੂੰ, ਤੇ ਮੈਂ ਕਿਹਾ ਚੱਲ ਤੁਹਾਨੂੰ ਫੜਾਉਣੀ ਪਹਿਲਾਂ ਚਾਹ।
ਉਹ ਤੇ ਗੱਲ ਠੀਕ ਆ, ਲਵਲੀ ਹੋਣੀ ਕਿੱਥੇ ਆ?
ਲਵਲੀ ਭਾਜੀ ਇੱਥੇ ਹੀ ਹੋਣੇ ਅੰਦਰ ਹੀ।
ਆਵਾਜ਼ ਮਾਰ ਲੈਣੀ ਸੀ, ਇਕੱਠੇ ਬਹਿ ਕੇ ਚਾਹ ਪੀ ਲੈਣੀ ਆਪਾਂ।
ਰੁਪਿੰਦਰ ਕੰਮ ਕਰਨ ਡਈ ਸੀ ਤੇ ਉਹ ਮੈਨੂੰ ਕਹਿਣ ਡਈ ਸੀ, ਦੀਦੀ ਤੁਸੀਂ ਚਾਹ ਲੈ ਜਾਓ ਭਾਜੀ ਵਾਸਤੇ ਤੇ ਆਪਾਂ ਬਾਅਦ ਚ ਪੀ ਲਾਂਗੇ।
ਠੀਕ ਹੈ ਠੀਕ ਆ। ਤੇ ਮੇਰੀ ਗੱਲ ਸੁਣ ਦੀਪ, ਤੈਨੂੰ ਸਾਡਾ ਘਰ ਬਾਹਰ ਕਿੱਦਾਂ ਲੱਗਾ ਵਾ? ਜੀ ਲੱਗਾ ਵਾ?
ਘਰ ਬਾਹਰ ਤੇ ਸੋਹਣਾ ਵਾ। ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ, ਜਿਹੜੀ ਆਪਣੀ ਹਵੇਲੀ ਆ ਉੱਥੇ ਵੀ ਦੋ ਕਮਰੇ ਪਾਏ ਆ, ਉੱਥੇ ਕੋਈ ਰਹਿੰਦਾ ਸੀ ਪਹਿਲਾਂ?
ਸੰਦੀਪ, ਉਹ ਸਾਡਾ ਪੁਰਾਣਾ ਘਰ ਸੀ, ਜਿਹੜੀ ਆਹ ਕੋਠੀ ਹੈ ਨਾ, ਇਹ ਆਪਾਂ ਬਾਅਦ ਚੋਂ ਪਾਈ ਸੀ।
ਚਲੋ ਵਧੀਆ ਗੱਲ ਵਾ।
ਮੇਰੀ ਗੱਲ ਸੁਣ, ਪਿੰਡ ਫੋਨ ਕੀਤਾ ਏ?
ਨਹੀਂ, ਕੱਲ ਦੀ ਗੱਲ ਹੋਈ ਮੰਮੀ ਨਾਲ ਵੈਸੇ।
ਤੇ ਫੋਨ ਕਰ ਲਿਆ ਕਰ, ਤੈਨੂੰ ਵੀ ਪਤਾ ਵਾ ਇਕੱਲੇ ਆ ਘਰ ਉਹ, ਤੁਹਾਡੇ ਬਿਨਾਂ ਕੌਣ ਹੀ ਉਹਨਾਂ ਦਾ।
ਕੋਈ ਗੱਲ ਨੀ, ਇਹ ਤੇ ਗੱਲ ਹੈਗੀ ਆ, ਕੋਈ ਗੱਲ ਨਹੀਂ, ਮੈਂ ਕਰ ਲੈਣੀ ਮੰਮੀ ਨੂੰ ਫੋਨ। ਨਾਲੇ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ ਦੱਸੋ।
ਗੱਲ ਏਦਾਂ ਵਾ ਕਿ ਆਪਾਂ ਜਦੋਂ ਵੀ ਪਿੰਡ ਜਾਵਾਂਗੇ ਨਾ, ਤੁਹਾਨੂੰ ਤੇ ਪਤਾ ਹੀ ਆ ਕਿ ਡੈਡੀ ਸ਼ਰਾਬ ਪੀਂਦੇ ਆ।
ਅੱਛਾ ਅੱਛਾ।
ਤੇ ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਸੁਭਾਅ ਹੀ ਇਦਾਂ ਦਾ ਵਾ, ਜੇ ਕੋਈ ਗੱਲ ਕਰ ਵੀ ਦੇਣਗੇ ਨਾ ਤੇ ਗੁੱਸਾ ਨਾ ਕਰਿਓ।
ਆਪਾਂ ਗੁੱਸਾ ਕਿਉਂ ਕਰਨਾ ਵਾ? ਸਾਡੇ ਤੋਂ ਵੱਡੇ ਆ, ਕੋਈ ਗੱਲ ਕਰ ਵੀ ਦੇਣ ਫਿਰ ਕਿੱਡੀ ਕੀ ਗੱਲ ਵਾ।
ਮੈਂ ਕਿਹਾ ਚਲੋ ਪਹਿਲਾਂ ਸਮਝਾਇਆ ਚੰਗਾ ਵਾ।
ਉਹ ਨਹੀਂ ਨਹੀਂ ਸੰਦੀਪ, ਇਹ ਗੱਲ ਦੀ ਟੈਨਸ਼ਨ ਛੱਡ ਦੇ ਤੂੰ, ਠੀਕ ਹੈ ਨਾ? ਨਾ ਤੇ ਲਵਲੀ ਦਾ ਸੁਭਾਅ ਇਦਾਂ ਦਾ ਵਾ ਤੇ ਨਾ ਹੀ ਮੇਰਾ ਇਦਾਂ ਦਾ ਵਾ।
ਚਲੋ ਵਧੀਆ ਗੱਲ ਵਾ।
ਠੀਕ ਹੈ ਨਾ?
ਹਾਂਜੀ।
ਜਾ ਲੈ ਆਵਾ ਚਾਹ, ਤੂੰ ਵੀ ਚਾਹ ਪੀ ਲਾ।
ਰੁਪਿੰਦਰ, ਮੈਂ ਸਗੋਂ ਪੁੱਛਿਆ ਹੀ ਨਹੀਂ ਉਦੋਂ ਦਾ, ਪੜ੍ਹੇ ਲਿਖੇ ਕਿੰਨੇ ਕੁ ਤੁਸੀਂ?
ਹਾਂਜੀ। ਪੜ੍ਹੀ ਕਿੰਨਾ ਕੁ ਵਾ, ਘਰ ਦੇ ਨਾ ਕੁਝ ਹਾਲਾਤ ਹੀ ਇੱਦਾਂ ਦੇ ਹੋ ਗਏ ਸੀ।
ਹਾਂ।
ਡੈਡੀ ਜੀ ਨੇ ਨਾ ਸਾਨੂੰ ਦੋਵਾਂ ਭੈਣਾਂ ਨੂੰ ਪੜ੍ਹਨ ਨਹੀਂ ਦਿੱਤਾ।
ਅੱਛਾ।
ਜਿਹੜੇ ਵੱਡੇ ਦੀਦੀ ਆ ਨਾ, ਉਹ ਤੇ ਅੱਠਵੀਂ ਕਲਾਸ ਦੇ ਵਿੱਚ ਸੀ ਤੇ ਉਦੋਂ ਹੀ ਵਿਚਾਰੇ ਹਟ ਗਏ ਸੀ।
ਹੂੰ।
ਮੈਂ ਤੇ ਮਸਾਂ ਨਾ ਸੱਤ ਕੀ ਕੀਤੀਆਂ ਵਾ, ਕਿਉਂਕਿ ਡੈਡੀ ਜੀ ਸਾਨੂੰ ਨਾ ਪੜ੍ਹਨ ਨਹੀਂ ਦਿੰਦੇ। ਸਾਨੂੰ ਸ਼ੌਂਕ ਤੇ ਬੜਾ ਸੀ ਵੀ ਚੱਲ ਆਪਾਂ ਵੀ ਪੜ੍ਹ ਲਿਖ ਕੇ ਨਾ ਕੁਝ ਬਣੀਏ, ਪਰ ਸਾਡੀਆਂ ਸਾਰੀਆਂ ਚਾਅ ਰੀਝਾਂ ਨਾ ਵਿੱਚੇ ਹੀ ਰਹਿ ਗਈਆਂ। ਪਤਾ ਨਹੀਂ ਸਾਡੇ ਡੈਡੀ ਕਿਉਂ ਸਾਡੇ ਨਾਲ ਇੱਦਾਂ ਕਰਦੇ ਸੀ।
ਮੇਰੀ ਗੱਲ ਸੁਣ, ਤੁਸੀਂ ਡੈਡੀ ਨੂੰ ਸਮਝਾਇਆ ਕਰੋ ਹਾਂ।
ਵੀ ਨਾ ਇੰਨੀ ਪੀਆ ਕਰਨ।
ਅਸੀਂ ਡੈਡੀ ਜੀ ਨੂੰ ਬੜਾ ਸਮਝਾਉਂਦੇ ਰਹੇ ਆ, ਮੈਂ ਵੀ ਬੜਾ ਕਹਿੰਦੀ ਰਹੀ ਆ, ਦੀਦੀ ਵੀ, ਪਰ ਉਹ ਕਿਸੇ ਦੀ ਗੱਲ ਨਹੀਂ ਮੰਨਦੇ।
ਹੂੰ।
ਜੇ ਤੁਹਾਨੂੰ ਮੈਂ ਸੱਚ ਦੱਸਾਂ ਨਾ, ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰਨ ਲੱਗੀ ਆ ਨਾ, ਇਹ ਤੁਸੀਂ ਆਪਣੇ ਤੱਕ ਹੀ ਰੱਖਿਓ, ਕਿਸੇ ਨੂੰ ਦੱਸਿਓ ਨਾ।
ਦੱਸੋ।
ਪਤਾ ਨਾ ਕੀ ਆ, ਡੈਡੀ ਜਦੋਂ ਸ਼ਰਾਬ ਪੀਂਦੇ ਸੀ ਨਾ, ਮੰਮੀ ਨੂੰ ਬੜਾ ਮਾਰਦੇ ਕੁੱਟਦੇ ਹੁੰਦੇ ਸੀ। ਮੰਮੀ ਦੇ ਤਾਂ ਸਿਰ ਦੇ ਵਿੱਚ ਸੱਟ ਲਾਤੀ ਇੱਕ ਵਾਰ, ਕਦੀ ਉਹਨਾਂ ਦੀ ਲੱਤ ਤੋੜਤੀ, ਕਦੀ ਕਿਤੇ ਸੱਟ ਲਾਤੀ। ਜਿੱਦਾਂ ਸਾਡੀ ਮਾਂ ਨੇ ਟਾਈਮ ਕੱਢਿਆ ਵਾ ਨਾ, ਬੜਾ ਔਖਾ ਵਿਚਾਰੀ ਨੇ। ਤੇ ਫਿਰ ਵੀ ਨਾ ਚਲੋ ਵਿਚਾਰੀ ਨੇ ਸਾਡਾ ਇੰਨਾ ਸਾਥ ਦੇ ਕੇ ਨਾ ਤੇ ਚਲੋ ਆ ਘਰ ਬਾਹਰ ਲੱਭਤਾ ਵਾ, ਚਲੋ ਵਿਆਹ ਕਰਤਾ, ਨਹੀਂ ਤੇ ਸਾਡਾ ਤਾਂ ਨਾ ਬੜਾ ਜੀਣਾ ਹਰਾਮ ਸੀ। ਅਸੀਂ ਕਦੀ ਵੀ ਆਪਣੇ ਪਿਓ ਦੇ ਘਰ ਨਾ ਸੁੱਖ ਨਹੀਂ ਗਾ ਪਾਇਆ ਹੈਗਾ।
ਰੁਪਿੰਦਰ, ਤੂੰ ਕਿਉਂ ਟੈਨਸ਼ਨ ਲੈਣ ਡਈ ਆ? ਪਿੱਛੇ ਜੋ ਹੋਣਾ ਸੀ ਨਾ ਉਹ ਤੇ ਹੋ ਗਿਆ, ਤੇ ਨਾ ਇੱਥੇ ਵੀਰ ਜੀ ਨੇ ਕਦੀ ਹੱਥ ਲਾਇਆ ਸ਼ਰਾਬ ਨੂੰ ਤੇ ਨਾ ਮੈਂ ਹੀ ਲਾਇਆ, ਤੇ ਨਾ ਹੀ ਕਦੀ ਘਰ ਹੀ ਵੜਨ ਦਿੱਤਾ ਸ਼ਰਾਬ ਵਾਲਾ ਬੰਦਾ, ਤੇ ਤੂੰ ਟੈਨਸ਼ਨ ਨਾ ਲੈ। ਰੁਪਿੰਦਰ, ਜੇ ਤੇਰੇ ਮਨ ਦੇ ਵਿੱਚ ਰੀਝ ਵਾ ਨਾ ਵੀ ਮੈਂ ਪੜ੍ਹਨਾ ਚਾਹੁੰਦੀ ਆ ਅੱਗੇ, ਤੇ ਤੂੰ ਪੜ੍ਹਨੇ ਪੈ ਜਾ, ਮੈਂ ਵੀਰ ਜੀ ਨਾਲ ਗੱਲ ਕਰ ਲੈਣਾ।
ਹਾਂਜੀ। ਨਹੀਂ, ਹੁਣ ਟਾਈਮ ਲੰਘ ਗਿਆ ਵਾ, ਹੁਣ ਮੈਂ ਪੜ੍ਹ ਕੇ ਕੀ ਕਰਨਾ ਵਾ? ਆਪਣਾ ਘਰ ਸੰਭਾਲਦੇ ਆ, ਜਿਹੜਾ ਕੰਮ ਕਰਨ ਵਾਲਾ ਆ।
ਓਹੋ, ਫੇਰ ਕੀ ਆ, ਕੁੜੀਆਂ ਵਿਆਹ ਤੋਂ ਬਾਅਦ ਵੀ ਪੜ੍ਹਦੀਆਂ ਹੀ ਆ।
ਚਲੋ ਹੈ ਤੇ ਸਹੀ ਆ, ਬਾਕੀ ਵੇਖ ਲਓ ਤੁਸੀਂ ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ। ਜੇ ਤਾਂ ਤੁਸੀਂ ਕਹਿੰਦੇ ਆ ਤੇ ਕੋਈ ਗੱਲ ਨਹੀਂ, ਫਿਰ ਪੈ ਜਾਂਦੀ ਆ ਪੜ੍ਹਨੇ।
ਜੇ ਤੇਰੇ ਮਨ ਦੀ ਰੀਝ ਹੈਗੀ ਆ ਨਾ, ਮੈਂ ਵੀਰ ਜੀ ਨਾਲ ਗੱਲ ਕਰਕੇ ਵੇਖ ਲੂੰਗਾ ਕੀ ਕਹਿੰਦੇ ਆ ਭਲਾ ਉਹ।
ਮਨ 'ਚ ਰੀਝਾਂ ਤੇ ਬੜੀਆਂ ਸੀ, ਪਰ ਇਹ ਆ ਕਿ ਸਾਰੀਆਂ ਹੀ ਮਾਰੀਆਂ ਗਈਆਂ।
ਰੁਪਿੰਦਰ, ਇੱਕ ਗੱਲ ਮੈਂ ਵੀ ਤੇਰੇ ਨਾਲ ਕਰਨੀ ਆ। ਰੁਪਿੰਦਰ, ਅੱਜ ਤੱਕ ਜਿਹੜਾ ਵੀ ਕੰਮ ਕੀਤਾ ਵਾ ਨਾ, ਅਸੀਂ ਦੋਵਾਂ ਭਰਾਵਾਂ ਨੇ ਸਲਾਹ ਨਾਲ ਹੀ ਕੀਤਾ ਵਾ, ਠੀਕ ਆ ਨਾ?
ਹਾਂਜੀ।
ਤੇ ਗਾਂਹ ਵੀ ਜਿਹੜਾ ਵੀ ਕੰਮ ਕਰਨਾ ਵਾ ਨਾ, ਵੀਰ ਜੀ ਦੀ ਸਲਾਹ ਲੈ ਕੇ ਤੇ ਫੇਰ ਹੀ ਅਸੀਂ ਕਰਨਾ ਵਾ। ਹੁਣ ਸਾਡੇ ਤੋਂ ਵੱਡੇ ਆ, ਠੀਕ ਹੈ ਨਾ?
ਹਾਂਜੀ।
ਆ ਤੇ ਇਹ ਆ ਵੀ ਉਹਨਾਂ ਤੋਂ ਪਿੱਛੇ ਤੋਂ ਬਿਨਾਂ ਨਹੀਂ ਅਸੀਂ ਚੱਲਣਾ।
ਕੋਈ ਨਹੀਂ, ਜਿੱਦਾਂ ਤੁਸੀਂ ਕਹਿੰਦੇ ਆ ਨਾ ਉਦਾਂ ਹੀ ਕਰ ਲਾਂਗੇ। ਇਹ ਆ ਕਿ ਜੇ ਸਾਡੇ ਮਾਂ ਪਿਓ ਨਹੀਂ ਨਾ ਹੈਗੇ ਤੇ ਇਹਦਾ ਮਤਲਬ ਇਹ ਥੋੜ੍ਹਾ ਵਾ ਵੀ ਆਪਾਂ ਆਪਣੀ ਮਰਜ਼ੀ ਕਰਾਂਗੇ। ਉਹ ਵੱਡੇ ਆ, ਉਹਨਾਂ ਦਾ ਹੱਕ ਬਣਦਾ ਸਾਨੂੰ ਕਹਿਣਾ।
ਨਾਲੇ ਹੁਣ ਇਦਾਂ ਵਾ, ਸੰਦੀਪ ਤੇਰੇ ਤੋਂ ਵੱਡੀ ਆ ਤੇ ਵੀਰ ਜੀ ਮੇਰੇ ਤੋਂ ਵੱਡੇ ਆ, ਠੀਕ ਆ ਨਾ?
ਹਾਂਜੀ।
ਉਹਨਾਂ ਦੀ ਸਲਾਹ ਤੋਂ ਬਿਨਾਂ ਅਸੀਂ ਤੇ ਉੱਥੋਂ ਤੱਕ ਕਦਮ ਨਹੀਂ ਆ ਪੁੱਟਣਾ ਕੋਈ ਵੀ। ਜਿੱਦਾਂ ਉਹ ਕਹਿਣਗੇ ਨਾ, ਉਦਾਂ ਹੀ ਅਸੀਂ ਕਰਨਾ ਵਾ। ਤੇ ਬਾਕੀ ਪੜ੍ਹਾਈ ਵਾਲੀ ਗੱਲ ਮੈਂ ਉਹਨੂੰ ਪੁੱਛ ਲੈਣਾ ਵਾ, ਜਿੱਦਾਂ ਉਹ ਕਹਿਣਗੇ ਨਾ ਫਿਰ ਤੈਨੂੰ ਪੜ੍ਹਨੇ ਪਾ ਦਾਂਗੇ।
ਠੀਕ। ਚਲੋ ਠੀਕ ਆ।
ਆਹੋ।
ਇਹ ਆ ਵੀ ਜੇ ਤੇ ਉਹ ਕਹਿਣਗੇ ਤੇ ਫਿਰ ਪੜ੍ਹਨੇ ਪੈ ਜਾਊਂਗੀ, ਨਹੀਂ ਤੇ ਕੋਈ ਗੱਲ ਨਹੀਂ ਆ। ਹੁਣ ਤੁਹਾਨੂੰ ਪਤਾ ਘਰ ਦੇ ਕੰਮ ਵੀ ਕਿੰਨੇ ਆ, ਘਰ ਵੀ ਸੰਭਾਲਣਾ ਵਾ। ਹੁਣ ਜੇ ਦੀਦੀ ਇਕੱਲੀ ਦੇ ਸਿਰ ਤੇ ਸੁੱਟਤਾ ਸਾਰਾ ਘਰ ਤੇ ਫਿਰ ਵੀ ਨਹੀਂ ਨਾ ਗੱਲ ਚੰਗੀ ਹੈਗੀ।
ਉਹ ਆਹੋ, ਉਹ ਤੇ ਹੈ ਹੀ ਆ। ਕੋਈ ਗੱਲ ਨਹੀਂ, ਜਿੱਦਾਂ ਉਹ ਸਲਾਹ ਕਰਨਗੇ ਨਾ, ਉਦਾਂ ਫਿਰ ਅਸੀਂ ਕਰ ਲਾਂਗੇ।
ਹਾਂਜੀ, ਚਲੋ ਠੀਕ ਆ।
ਬਾਕੀ ਰੁਪਿੰਦਰ, ਜਿਹੜੀ ਵੀ ਤੇਰੇ ਮਨ ਦੀ ਰੀਝ ਵਾ ਨਾ, ਉਹ ਸਾਰੀਆਂ ਪੂਰੀਆਂ ਕਰਨੀਆਂ ਵਾ।
ਰੁਪਿੰਦਰ, ਬਹੂ ਕਦੋਂ ਦੀ ਬੈਠੀ ਆ ਤੂੰ?
ਹਾਂਜੀ।
ਕੰਮ ਧੰਦਾ ਵੇਖ ਲਈਏ ਕੋਈ, ਟਾਈਮ ਵੇਖ ਕਿੰਨਾ ਹੋ ਗਿਆ ਵਾ।
ਦੀਦੀ ਲੱਗੀ ਸੀ ਬਸ ਰਸੋਈ ਵੱਲ ਹੀ ਜਾਣ, ਉਹ ਜਰਾ ਕਿ ਇਹਨਾਂ ਲਾਗੇ ਬਹਿ ਗਈ ਸੀ।
ਚੱਲ ਕੋਈ ਗੱਲ ਨਹੀਂ, ਆ ਜਾ ਫਿਰ ਛੇਤੀ, ਠੀਕ ਆ ਨਾ?
ਹਾਂਜੀ, ਆ ਗਈ।
ਰੁਪਿੰਦਰ, ਵੇਖ ਲੈ ਫਿਰ ਕੰਮ ਧੰਦਾ ਤੂੰ।
ਹਾਂਜੀ, ਬਣਾਈਏ ਸਬਜ਼ੀ ਭਾਜੀ।
ਆਹ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਹੋਰ ਅਮਨ ਸੁਣਾ, ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ, ਵਧੀਆ। ਹੋਰ ਸੋਨੂ ਦੀ ਸੁਣਾ, ਹਟਿਆ ਪੀਣੇ ਕਿ ਨਹੀਂ?
ਭੈਣ ਜੀ, ਉਹਨਾਂ ਦੀ ਕੀ ਸੁਣਾਵਾਂ, ਤੁਹਾਨੂੰ ਪਤਾ ਹੀ ਆ ਕਿਸੇ ਗੱਲ ਦਾ ਪਰਦਾ ਥੋੜਾ ਵਾ।
ਹੂੰ। ਆਹੋ, ਉਹ ਤਾਂ ਮੈਨੂੰ ਪਤਾ ਹੀ ਹੈ ਸਾਰਾ ਉਹਦਾ।
ਉਦਣ ਵੀ ਤੁਹਾਨੂੰ ਪਤਾ ਸੀ ਜਿੱਦਣ ਕੁੜੀਆਂ ਦਾ ਵਿਆਹ ਸੀ, ਲੋਕੀ ਮੂੰਹ ਜੋੜ ਜੋੜ ਕੇ ਗੱਲਾਂ ਕਰਦੇ ਸੀ।
ਆਹੋ। ਮੈਂ ਤਾਂ ਅੱਗੇ ਆਂਦੀ ਮੈਂ ਕੁੜੀਆਂ ਦਾ ਵਿਆਹ, ਵਿਚਾਰੀਆਂ ਹੈ ਕਿੰਨੀਆਂ ਖੁਸ਼ ਆ ਤੇ ਪਿਓ ਵੱਲ ਵੇਂਦੀਆਂ ਨੇ ਹੈਂ।
ਹੈ ਤਾਂ ਸਹੀ ਸੀ ਭੈਣ ਜੀ, ਕੀ ਕਰਨਾ, ਜਦੋਂ ਉੱਥੇ ਲੋਕੀ ਗੱਲਾਂ ਕਰਦੇ ਸੀ ਨਾ, ਮੈਨੂੰ ਇੰਨੀ ਸ਼ਰਮ ਆਉਂਦੀ ਸੀ, ਧਰਤੀ ਵੇਲ ਨਹੀਂ ਦਿੰਦੀ, ਪਰ ਕੀ ਕਰਦੀ, ਇੱਕ ਕੰਨ ਥਾਣੀ ਸੁਣਦੀ ਹਾਂ ਤੇ ਦੂਜੇ ਕੰਨ ਥਾਣੀ ਕੱਢ ਦਿੰਨੀ।
ਹੂੰ। ਲੋਕੀ ਤਾਂ ਅੱਗੇ ਬਹਾਨਾ ਲੱਭਦੇ ਆ ਵੀ ਸਾਨੂੰ ਕੋਈ ਨਾ ਕੋਈ ਬਹਾਨਾ ਲੱਭੇ, ਗੱਲਾਂ ਕਰੀਏ, ਤੇ ਵਿਚਾਰੀਆਂ ਧੀਆਂ ਕੀ ਕਹਿੰਦੀਆਂ ਹੋਣਗੀਆਂ ਵੀ ਸਾਡੇ ਪਿਓ ਨੂੰ ਲੋਕੀ ਗੱਲਾਂ ਕਰਨ ਡੇ ਨੇ। ਉਹ ਵੀ ਵਿਚਾਰੀਆਂ ਕੀ ਕਰਨ, ਆਪਣੇ ਪਿਓ ਵੱਲ ਹੀ ਵੇਖਣਾ ਆ ਜਾ ਕੇ ਉਹਨਾਂ ਨੇ। ਨਹੀਂ ਨਾ ਮੂੰਹ ਰੱਖਦੇ, ਲੋਕਾਂ ਤੇ ਗੱਲਾਂ ਕਰਨੀਆਂ ਹੀ ਕਰਨੀਆਂ ਨੇ।
ਭੈਣ ਜੀ, ਗੱਲ ਤੇ ਇਹ ਆ, ਜਦੋਂ ਨਾ ਗਲਤੀ ਆਪਣੇ ਜੀ ਦੀ ਆ ਤੇ ਲੋਕਾਂ ਨੂੰ ਮੌਕਾ ਮਿਲ ਜਾਂਦਾ ਵਾ। ਜੇ ਉਹ ਚੰਗੇ ਹੁੰਦੇ ਤੇ ਕਿਸੇ ਨੇ ਗੱਲ ਨਹੀਂ ਕਰਨੀ। ਨਾਲੇ ਕੁੜੀਆਂ ਦਾ ਵਿਆਹ ਹੀ, ਗਾੜੀ ਹੋ ਕੇ ਸਾਰੇ ਕੰਮ ਆਪ ਕਰਦੇ, ਤੁਹਾਨੂੰ ਪਤਾ ਹੀ ਆ ਭੱਜ ਦੌੜ ਕੇ ਮੈਨੂੰ ਕਰਨੇ ਪਏ। ਬਾਕੀ ਭੈਣ ਜੀ, ਮੇਰੇ ਭੈਣ ਭਰਾ ਚੰਗੇ ਆ, ਕਦੀ ਉਹਨਾਂ ਨੇ ਮੈਨੂੰ ਪਿੱਛਾ ਨਹੀਂ ਦਿੱਤਾ। ਉਹਨਾਂ ਨੂੰ ਪਤਾ ਵਾ ਵੀ ਇਹ ਤਾਂ ਸ਼ਰਾਬ ਪੀ ਕੇ ਪਿਆ ਰਹਿੰਦਾ ਵਾ, ਹੁਣ ਧੀਆਂ ਤੇ ਬੂਹਿਓਂ ਠਾਲਣੀਆਂ ਹੀ ਆ ਨਾ, ਕੀ ਕਰਨਾ ਫਿਰ।
ਤੇ ਹੋਰ ਕਰਨਾ ਹੀ ਪੈਣਾ ਵਾ ਕੁਛ ਨਾ ਕੁਛ। ਮੇਰੀ ਗੱਲ ਸੁਣ, ਫਿਰ ਵੀ ਚੰਗੇ ਨੇ ਤੇਰੇ ਭੈਣ ਭਰਾ, ਨਹੀਂ ਤੇ ਲਾਗੇ ਨਹੀਂ ਲੱਗਦੇ ਅੱਜ ਕੱਲ ਕੋਈ ਵੀ।
ਨਹੀਂ ਲੱਗਦੇ ਕਿ।
ਆਹੋ, ਫਿਰ ਵੀ ਤੇਰਾ ਸਾਥ ਦੇਣ ਡੇ ਨੇ।
ਨਹੀਂ, ਬੜਾ ਸਾਥ ਦਿੰਦੇ ਆ ਭੈਣ ਜੀ, ਪੈਸੇ ਧੇਲੇ ਦਾ, ਹੋਰ ਕਿਸੇ ਕੰਮ ਦਾ।
ਆਹੋ।
ਕਹਿੰਦੇ ਫਿਰ ਸਹੀ ਗੱਲ ਆ।
ਆਹੋ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ ਤੈਨੂੰ। ਆਹੋ।
ਪੜ੍ਹਨ ਵੀ ਜਾਂਦੀਆਂ ਸੀ ਤੇ ਕਹਿਣਾ ਫੀਸ ਤੋਂ ਤੰਗੀ ਨਾ ਝਾਕੀ, ਜਦੋਂ ਲੋੜ ਹੁੰਦੀ ਪੈਸਿਆਂ ਦੀ ਸਾਨੂੰ ਫੋਨ ਕਰ ਦਿਆ ਕਰ, ਅਸੀਂ ਦੇ ਦਿਆ ਕਰਾਂਗੇ।
ਆਹੋ, ਤੇ ਫੇਰ ਮੈਂ ਤੇਰੇ ਨਾਲ ਮੈਂ ਗੱਲ ਕਰਨੀ ਸੀ ਇੱਕ। ਮੇਰੀ ਗੱਲ ਸੁਣ, ਭੂਆ ਇਹਨਾਂ ਦੀ ਰਿਸ਼ਤਾ ਤੇ ਲੈ ਗਈ ਆ, ਤੇ ਮੇਰੀ ਗੱਲ ਸੁਣ, ਧੋਖਾ ਨਾ ਕੋਈ ਕਰੇ। ਮੈਨੂੰ ਤਾਂ ਡਰ ਹੀ ਆਉਂਦਾ ਵਿਚਾਰੀਆਂ ਕੁੜੀਆਂ ਦਾ, ਇਹੋ ਹੀ ਵੇਖ ਵੇਖ ਕੇ ਵੀ ਨਿਆਣੀਆਂ ਜੀਆਂ ਹੈਗੀਆਂ ਸੀ, ਸਨ ਵੀ ਦੇਗੀ।
ਨਹੀਂ ਨਹੀਂ ਭੈਣ ਜੀ, ਏਦਾਂ ਦੀ ਕੋਈ ਗੱਲ ਨੀ ਗੀ। ਭੂਆ ਵਾ, ਖੂਨ ਦਾ ਰਿਸ਼ਤਾ ਵਾ, ਭਤੀਆਂ ਕਿਹੜੀਆਂ ਮਾੜੀਆਂ ਹੁੰਦੀਆਂ ਵਾ। ਨਾਲੇ ਉਹਨੂੰ ਵਿਚਾਰੀ ਨੂੰ ਪਤਾ ਹੀ ਆ ਵੀ ਮੇਰਾ ਭਰਾ ਜਿਹੜਾ ਵਾ ਉਹ ਤੇ ਨਾ ਦਾਰੂ ਪਾਣੀ ਪੀਂਦਾ ਵਾ, ਤੇ ਚੱਲ ਕੋਈ ਗੱਲ ਨੀ, ਉੱਧਰ ਵੀ ਮੁੰਡਿਆਂ ਦੀ ਮਾਂ ਹੈ ਨੀ ਗੀ ਤੇ ਰੋਟੀ ਪਾਣੀ ਇਹੋ ਪਕਾ ਕੇ ਦਿੰਦੀ ਹੁੰਦੀ ਸੀ। ਇਹਨੇ ਸੋਚਿਆ ਵੀ ਚੱਲ ਕਰਨਾ ਹੀ ਆ ਨਾ ਕੁੜੀਆਂ ਦਾ ਵੀ, ਛੇ ਮਹੀਨੇ ਠਹਿਰ ਕੇ ਵੀ ਕਰਨਾ ਵਾ ਤੇ ਕਰਾ ਦਿੰਨੀ ਆ ਰਿਸ਼ਤਾ, ਤੇ ਮੁੰਡਿਆਂ ਦੀ ਵੀ ਰੋਟੀ ਪੱਕਣ ਡੈ ਪਊਗੀ। ਚੱਲ ਮੁੰਡਿਆਂ ਦਾ ਸੁਭਾਅ ਵੀ ਚੰਗਾ ਸੀ, ਤਾਂ ਕਰਕੇ ਮੈਂ ਹਾਂ ਕਰਤੀ, ਓਦਾਂ ਤਾਂ ਭਾਵੇਂ ਨਾ ਹੀ ਕਰ।
ਸ- ਤੂੰ ਵੀ ਕਾਹਲੀ ਕੀਤੀ ਆ, ਚੱਲ ਇੱਕ ਦਾ ਕਰ ਦਿੰਦੀ ਤੇ ਵੇਖ ਲੈਂਦੀ ਵੀ ਚੰਗੇ ਵੀ ਹੈ ਵਾ ਜੀ ਕਿ ਨਹੀਂ, ਤੇ ਫੇਰ ਦੂਜੀ ਦਾ ਕਰ ਦਿੰਦੀ, ਵੇਖ ਸੁਣ ਲਈਦਾ ਹੋਈਦਾ ਵਾ। ਤੂੰ ਵੀ ਕਾਹਲੀਆਂ ਬੜੀਆਂ ਕਰਨੀ ਆ।
ਚੱਲ ਕੋਈ ਗੱਲ ਨੀ ਭੈਣ ਜੀ, ਦੋਵੇਂ ਇੱਕੋ ਘਰ ਚਲ ਗਈਆਂ ਵਾ ਤੇ ਵਧੀਆ ਹੀ ਰਹਿਣਗੀਆਂ ਇਹ ਵੀ, ਤੇ ਉਹ ਵੀ ਦੋ ਭਰਾ ਵਾ।
ਚਲੋ ਠੀਕ ਆ, ਤਾਂ ਅਸੀਂ ਵੀ ਕਹਿੰਦੇ ਆ ਚਲੋ ਵਧੀਆ ਹੀ ਰਹਿਣ, ਪਰ ਡਰ ਹੀ ਆਉਂਦਾ ਅੱਜ ਕੱਲ੍ਹ ਜ਼ਮਾਨੇ ਦਾ ਕਿੱਦਾਂ ਦਾ ਵਾ, ਤੈਨੂੰ ਪਤਾ ਹੀ ਆ।
ਹੈ ਤੇ ਏਦਾਂ ਵਾ ਭੈਣ ਜੀ, ਡਰ ਤੇ ਆਉਂਦਾ ਹੀ ਆ, ਪਰ ਕੋਈ ਗੱਲ ਨੀ, ਗਾੜੀ ਇਹਨਾਂ ਦੇ ਕਰਮ।
ਹਾਂ, ਉਹ ਤੇ ਆਹੋ ਕਰਮਾਂ ਦੀ ਗੱਲ ਵਾ, ਜੋ ਕਰਮਾਂ 'ਚ ਲਿਖਿਆ ਉਹ ਮਿਲ ਹੀ ਜਾਣਾ।
ਆਹੋ, ਚਲੋ ਮੈਂ ਵੀ ਕੂੜਾ ਸੁੱਟ ਆਵਾਂ।
ਚਲੋ ਠੀਕ ਆ।
ਇਹਨੇ ਵੀ ਕਾਹਲੀ ਕੀਤੀ ਆ ਹੈਂ ਵੀ ਤੂੰ ਵੇਖ ਸੁਣ ਲੈ, ਦਵਾ ਦਵ ਕੁੜੀਆਂ ਦਾ ਵਿਆਹ ਕਰ ਦਿੱਤਾ ਮਿੰਟੋ ਮਿੰਟੀ, ਨਾ ਕਿਤੇ ਵਿਚਾਰੀਆਂ ਚੱਜ ਨਾਲ ਪੜ੍ਹਨ ਦਿੱਤੀਆਂ, ਨਾ ਲਿਖਣ ਦਿੱਤਾ ਕੁਛ ਉਹਨਾਂ ਨੂੰ ਵਿਚਾਰੀਆਂ ਨੂੰ, ਕੋਈ ਵੇਖਣ ਸੁਣਨ ਦਿੱਤਾ, ਦਵਾ ਦਵ ਕਾਹਲੀ ਪੈ ਗਈ। ਹੁਣ ਉਹ ਚੰਗੀਆਂ ਰਹਿਣ ਨਾ ਰਹਿਣ ਇਹਨਾਂ ਨੂੰ ਕੀ, ਉਹੋ ਜਿਹਾ ਪਿਓ ਵਿਚਾਰਾ ਸ਼ਰਾਬੀ ਹੈਗਾ ਹੀ।
ਭੂਆ
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਬਹੂ।
ਹੋਰ ਸੁਣਾਓ, ਠੀਕ ਠਾਕ?
ਹਾਂ ਠੀਕ ਠਾਕ ਆ, ਵਧੀਆ। ਕੰਮ ਕਰਨ ਡਈਆਂ ਜੇ?
ਹਾਂਜੀ।
ਚੱਲ ਵਧੀਆ ਵਾ, ਵੇਖਾਂ ਕਿੰਨਾ ਵਧੀਆ ਲੱਗਣ ਡਿਆ ਵਾ। ਨਹੀਂ ਤੇ ਅੱਗੇ ਇੱਥੇ ਆਉਣਾ ਤੇ ਖਲੋਣ ਨੂੰ ਜੀ ਨਾ ਕਰਨਾ ਕਿਤੇ।
ਇਹ ਤੇ ਗੱਲ ਹੈਗੀ ਆ ਭੂਆ ਜੀ। ਭੂਆ ਜੀ, ਤੁਸੀਂ ਵੀ ਫੇਰਾ ਮਾਰ ਲਿਆ ਕਰੋ, ਅਸੀਂ ਦੋਵੇਂ ਜਣੀਆਂ ਇਕੱਲੀਆਂ ਹੁੰਦੀਆਂ ਵਾ। ਜਦੋਂ ਦਾ ਵਿਆਹ ਹੋਇਆ ਵਾ ਤੁਸੀਂ ਤੇ ਆਏ ਨਹੀਂ ਸਾਡੇ ਘਰ।
ਨਹੀਂ ਸੰਦੀਪ, ਆਉਣਾ ਹੀ ਮੈਂ, ਤੈਨੂੰ ਵੀ ਪਤਾ ਵਾ ਵਿਆਹ ਦਾ ਕਰਕੇ ਨਾ ਬੜਾ ਹੀ ਖਲਾਰਾ ਖਲੂਰਾ ਪਿਆ ਸੀ, ਉਹੋ ਹੀ ਡਈ ਸੀ ਚੁੱਕਣ, ਕੱਪੜੇ ਕੁਪੜੇ ਧੋ ਕੇ ਆਈ ਆ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ, ਟਾਈਮ ਕੱਢ ਕੇ ਆ ਜਾਇਆ ਕਰੋ।
ਨਹੀਂ ਹੁਣ ਟਾਈਮ ਲੱਗਾ ਸੀ ਤੇ ਮੈਂ ਕਿਹਾ ਚੱਲ ਹੋ ਕੇ ਆਉਣੀ, ਭਲਾ ਵੇਖ ਕੇ ਆਉਣੀ ਕੀ ਕਰਨ ਡਈਆਂ ਵਾਂ।
ਹਾਂਜੀ ਭੂਆ ਜੀ, ਲੱਗੇ ਸੀ ਸਬਜ਼ੀ ਬਣਾਉਣ।
ਚੱਲ ਵਧੀਆ ਵਾ ਸੰਦੀਪ, ਇਹ ਆ ਵੀ ਹੁਣ ਮੈਨੂੰ ਨਾ ਕੋਈ ਲਾਂਭਾ ਨਹੀਂ ਆਉਣਾ ਚਾਹੀਦਾ। ਮੁੰਡੇ ਇੰਨੇ ਸ਼ਰੀਫ ਆ ਨਾ, ਸਾਰੇ ਕੰਮ ਨਾ ਵਿਚਾਰੇ ਆਪ ਹੀ ਕਰਦੇ ਸੀ। ਚੱਲ ਹੁਣ ਇਹ ਆ ਵੀ ਇੱਧਰ ਦਾ ਤੁਸੀਂ ਕਰ ਲਿਆ ਕਰੋਗੀਆਂ ਤੇ ਬਾਹਰ ਦਾ ਉਹ ਕਰ ਲਿਆ ਕਰਨਗੇ।
ਨਹੀਂ ਨਹੀਂ ਭੂਆ ਜੀ, ਏਦਾਂ ਦੀ ਨਹੀਂ ਕੋਈ ਵੀ ਗੱਲ ਹੈਗੀ। ਲਾਂਭਾ ਕਿਹੜੀ ਗੱਲ ਦਾ ਆਉਣਾ ਵਾ, ਤੁਹਾਨੂੰ ਵੀ ਪਤਾ ਹੀ ਆ। ਜਾਂ ਤਾਂ ਹੋਏ ਵੀ ਸਾਨੂੰ ਕੰਮ ਕਾਰ ਨਹੀਂ ਆਉਂਦਾ। ਭੂਆ ਜੀ, ਸਾਰੇ ਕੰਮ ਤੇ ਸਾਨੂੰ ਆਉਂਦੇ ਆ, ਲਾਂਭਾ ਕਿਹੜੀ ਗੱਲ ਦਾ ਮਿਲਣਾ ਵਾ।
ਭੂਆ ਜੀ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਵੀ ਉਹਨਾਂ ਦਾ ਪੂਰਾ ਸਾਥ ਦੇਵਾਂਗੇ।
ਰੁਪਿੰਦਰ, ਮੈਨੂੰ ਤੁਹਾਡੇ ਕੋਲੋਂ ਨਾ ਇਹੋ ਉਮੀਦ ਸੀ। ਮੈਂ ਚਾਹੁੰਦੀ ਸੀ ਵੀ ਚੱਲ ਅੱਗੇ ਨਾ ਆਪ ਹੀ ਵਿਚਾਰੇ ਹੱਥ ਸਾੜਦੇ ਰਹੇ ਆ ਤੇ ਹੁਣ ਉਹਨਾਂ ਨੂੰ ਵੀ ਨਾ ਕਿਸੇ ਦੀ ਗੱਲ ਨਾ ਸੁਣਨੀ ਪਵੇ।
ਹਾਂਜੀ।
ਰੁਪਿੰਦਰ, ਜਾ ਭੂਆ ਜੀ ਵਾਸਤੇ ਚਾਹ ਬਣਾ ਲਿਆ, ਆਹ ਕੰਮ ਮੈਂ ਕਰ ਲੈਣੀ ਆਪੇ ਹੀ।
ਉਹ ਨਹੀਂ ਨਹੀਂ ਸੰਦੀਪ, ਰੁਪਿੰਦਰ ਨਹੀਂ, ਮੈਂ ਚਾਹ ਨਹੀਂ ਆ ਪੀਣੀ, ਮੈਂ ਚਾਹ ਪੀ ਕੇ ਆਈ ਆ।
ਮੈਂ ਲਿਆਉਣੀ ਬਣਾ ਕੇ। ਭੂਆ ਜੀ, ਥੋੜੀ ਜਿਹੀ ਪੀ ਲਓ।
ਉਹ ਕੋਈ ਗੱਲ ਨਹੀਂ, ਫਿਰ ਕੀ
ਉਹ ਨਹੀਂ ਨਹੀਂ ਕੋਈ ਨਹੀਂ, ਤੁਸੀਂ ਆਪਣਾ ਕੰਮ ਕਰੋ ਤੇ ਗੱਲਾਂ ਬਾਤਾਂ ਮਾਰਦੇ ਆ।
ਚਲੋ ਕੰਮ ਤੇ ਹੋ ਹੀ ਜਾਣਾ ਵਾ, ਤੁਸੀਂ ਇੰਨੇ ਦਿਨਾਂ ਬਾਅਦ ਆਏ ਆ ਤੇ ਇੱਦਾਂ ਹੀ ਜਾਣਾ ਵਾ?
ਉਹ ਕੋਈ ਗੱਲ ਨਹੀਂ, ਫਿਰ ਕੀ ਆ, ਆਉਂਦੀ ਰਹਿਣਾ ਵਾ ਮੈਂ। ਮੇਰਾ ਤੇ ਟਾਈਮ ਨਹੀਂ ਲੱਗਾ ਤਾਂ ਨਹੀਂ ਆਇਆ ਗਿਆ ਮੇਰੇ ਕੋਲ।
ਜਾ ਰੁਪਿੰਦਰ, ਥੋੜੀ ਥੋੜੀ ਬਣਾ ਲਿਆ ਚਾਹ।
ਮੈਂ ਤੇ ਕਹਿ ਦੀ ਮੈਂ ਚੱਲ ਬਣਾ ਕੇ ਲਿਆਉਣੀ ਆ।
ਉਹ ਨਹੀਂ ਰੁਪਿੰਦਰ, ਬਹਿ ਜਾ, ਤੂੰ ਆਪਣਾ ਕੰਮ ਕਰ। ਤੇ ਮੈਨੂੰ ਇਹ ਦੱਸੋ ਵੀ ਮੰਮੀ ਨਾਲ ਗੱਲ ਹੋਈ ਸੀ, ਠੀਕ ਠਾਕ ਵਾ ਉਹ?
ਹਾਂਜੀ, ਕੀਤਾ ਹੀ ਫੋਨ, ਠੀਕ ਠਾਕ ਹੀ ਆ ਮੰਮੀ।
ਚੱਲ ਵਧੀਆ ਵਾ।
ਹਾਂਜੀ।
ਤੇ ਕੀ ਦੱਸਦੇ ਸੀ ਵੀਰ ਦਾ ਕਿੱਦਾਂ?
ਵੀਰ ਦਾ ਇਦਾਂ ਹੀ ਆ, ਕੀ ਦੱਸੀਏ ਤੁਹਾਨੂੰ, ਤੁਹਾਨੂੰ ਤੇ ਪਤਾ ਹੀ ਆ ਕਿ ਡੈਡੀ ਕਿੱਦਾਂ ਕਰਦੇ ਆ।
ਮੈਨੂੰ ਤੇ ਸੰਦੀਪ ਉਦਣ ਵੀ ਬੜਾ ਹੀ ਗੁੱਸਾ ਸੀ, ਵੇਲਾ ਵਿਆਹ ਤੇ ਵੀ ਨਹੀਂ ਕਿਤੇ ਆਇਆ, ਤੇ ਕੀ ਆਂਦੇ ਹੋਣਗੇ ਲੋਕੀ ਭਲਾ।
ਭੂਆ ਜੀ, ਨਹੀਂ ਆਏ ਤੇ ਹੁਣ ਕੀ ਕਰ ਸਕਦੇ ਆ? ਸਾਡਾ ਕਿਹੜਾ ਨਹੀਂ ਜੀ ਕਰਦਾ ਕਿ ਸਾਡਾ ਪਿਓ ਆਪਣੇ ਹੱਥੀਂ ਵਿਆਹ ਕਰੇ।
ਚੱਲ ਕੋਈ ਗੱਲ ਨਹੀਂ ਸੰਦੀਪ, ਜੋ ਵੀ ਹੋਇਆ ਵਾ ਨਾ ਚੰਗਾ ਹੀ ਹੋਇਆ ਵਾ। ਤੇ ਬਾਕੀ ਨਾ ਇੱਕ ਗੱਲ ਦਾ ਧਿਆਨ ਰੱਖਿਓ, ਜੋ ਕੁਝ ਵੀ ਪਿੱਛੇ ਹੁੰਦਾ ਰਿਹਾ ਵਾ ਨਾ ਤੇ ਉਹ ਨਾ ਇਹਨਾਂ ਨਾਲ ਨਾ ਸਾਰੀ ਗੱਲ ਕਰਿਓ। ਆਪਣੇ ਘਰ ਦੀਆਂ ਨਾ ਸਾਰੀਆਂ ਗੱਲਾਂ ਨਹੀਂ ਦੱਸੀਦੀਆਂ ਹੋਈਦੀਆਂ, ਕੁਝ ਗੱਲਾਂ ਨਾ ਪਰਦੇ ਵਾਲੀਆਂ ਵੀ ਹੁੰਦੀਆਂ ਵਾ।
ਉਹ ਨਹੀਂ ਨਹੀਂ ਭੂਆ ਜੀ, ਇਹਨਾਂ ਨੂੰ ਕਿਉਂ ਦੱਸਣਾ ਵਾ? ਵੈਸੇ ਵੀ ਨਾ ਇਹਨਾਂ ਦਾ ਸੁਭਾਅ ਬੜਾ ਚੰਗਾ ਵਾ। ਜੇ ਦੱਸ ਵੀ ਦਵਾਂਗੇ ਨਾ ਤੇ ਉਹਨਾਂ ਨੇ ਸਾਨੂੰ ਕੀ ਕਹਿ ਦੇਣਾ ਵਾ?
ਉਹ ਨਹੀਂ ਸੰਦੀਪ, ਭਾਵੇਂ ਉਹਨਾਂ ਨੇ ਨਹੀਂ ਵੀ ਕਹਿਣਾ, ਫਿਰ ਵੀ ਨਾ ਏਦਾਂ ਚੰਗੇ ਨਹੀਂ ਲੱਗੀਦਾ।